ਸੁਪਨਿਆਂ ਦਾ ਸੱਚ ਭਾਗ ਦੂਜਾ। ਆਪਾਂ ਪਹੁੰਚੇ ਸੀਗੇ ਵੀ ਸੁਪਨੇ ਜ਼ਿਆਦਾਤਰ ਜਿਹੜੀਆਂ ਸਾਡੀਆਂ ਇੰਦਰੀਆਂ ਚੀਜ਼ਾਂ ਨੂੰ ਮਹਿਸੂਸ ਕਰਦੀਆਂ ਹੋਣ, ਉਹਦੇ ਨਾਲ ਰਿਲੇਟਿਵ ਸਾਡੇ ਅੰਦਰ ਜਿਹੜੀ ਮੈਮਰੀ ਹੋਵੇ, ਉਹ ਸਾਨੂੰ ਦਿਖਦੀ ਆ through the mind, through the ਅਵਚੇਤਨ mind, subconscious mind, ਠੀਕ ਹੈ, ਜਿਹੜਾ ਕਿ ਸਾਨੂੰ ਸੁਪਨਾ ਬਣ ਜਾਂਦਾ। ਸਾਡਾ ਸਾਰਾ ਜੀਵਨ ਕੀ ਆ? ਰੈਪੀਟੀਸ਼ਨ ਆ, ਰੈਪੀਟੀਸ਼ਨ, ਦੁਹਰਾਓ ਕਿਸੇ ਵੀ ਚੀਜ਼ ਦਾ। ਅਸੀਂ ਕੀ ਆ? ਜਿਸ ਤਰ੍ਹਾਂ ਦੇ ਵਿਚਾਰ ਅਸੀਂ ਮੁੜ ਮੁੜ ਕਰਦੇ ਹਾਂ, ਜਿਸ ਤਰ੍ਹਾਂ ਦੇ ਥੋਟ ਮੁੜ ਮੁੜ ਸੋਚਦੇ ਹਾਂ, ਉਸੇ ਤਰ੍ਹਾਂ ਦਾ ਸਾਡਾ ਜੀਵਨ ਹੁੰਦਾ ਗਾ। ਕਿਸੇ ਵੀ ਇਨਸਾਨ ਦਾ, ਚਾਹੇ ਕੋਈ ਵੀ ਆ। ਜੇ ਕੋਈ ਬਹੁਤ ਸੁਖੀ ਆ, ਬਹੁਤ ਅਮੀਰ ਆ, ਤਾਂ ਉਸਦਾ ਪੈਟਰਨ ਉਹੀ ਆ। ਜਿਸ ਤਰ੍ਹਾਂ ਕਲੌਕ ਮੁੜ ਮੁੜ ਕੇ ਸੂਈਆਂ ਉੱਥੇ ਆਉਂਦੀਆਂ ਨਾ, ਉਸੇ ਤਰ੍ਹਾਂ ਜਿਸ ਤਰ੍ਹਾਂ ਦੇ ਉਹਨਾਂ ਦੇ ਥੋਟ ਆ, ਜਿਸ ਤਰ੍ਹਾਂ ਉਹਨਾਂ ਦੇ ਵਿਚਾਰ ਆ, ਉਸੇ ਤਰ੍ਹਾਂ ਦਾ ਉਹਨਾਂ ਦਾ ਜੀਵਨ ਹੁੰਦਾ ਗਾ। ਕਿਸੇ ਨੂੰ ਬਹੁਤ ਨੇੜੋਂ ਦੇਖੋਗੇ, ਤੁਹਾਨੂੰ ਪਤਾ ਲੱਗੂਗਾ। ਇੱਕ ਗੱਲ ਯਾਦ ਰੱਖਿਓ, ਤੁਸੀਂ ਕਿਸੇ ਨੂੰ ਬਦਲ ਨਹੀਂ ਸਕਦੇ। ਤੁਸੀਂ ਆਪਣੇ ਭਰਾ ਨੂੰ, ਆਪਣੇ ਬੱਚੇ ਨੂੰ, ਆਪਣੀ ਵਾਈਫ ਨੂੰ, ਆਪਣੀ ਭੈਣ ਨੂੰ, ਆਪਣੇ ਪਿਓ ਨੂੰ, ਆਪਣੀ ਮਾਂ ਨੂੰ, ਕਿਸੇ ਨੂੰ ਬਦਲ ਨਹੀਂ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਉਹ ਦਿਖਾਵਾ ਕਰਨਗੇ ਕਿ ਉਹ ਬਦਲ ਗਏ ਆ, ਪਰ ਥੋਥੋਂ ਉਹ ਚੀਜ਼ਾਂ ਉਹ ਲੁਕਾਉਣਗੇ। ਜਿਹੜਾ ਇਨਸਾਨ ਜਿਸ ਤਰ੍ਹਾਂ ਦਾ ਹੈ, ਉਸੇ ਤਰ੍ਹਾਂ ਦਾ ਹੀ ਰਹੂਗਾ। ਜਿਸ ਨੂੰ ਜਿਹੜੀ ਆਦਤ ਪੈ ਗਈ ਆ, ਉਹ ਆਦਤਾਂ ਨੂੰ ਰਿਪੀਟ ਕਰਦਾ ਜਾਊਗਾ। ਮਾੜੀਆਂ ਆਦਤਾਂ ਚੰਗੀਆਂ ਆਦਤਾਂ ਨਾਲ ਰਿਪਲੇਸ ਕੀਤੀਆਂ ਜਾ ਸਕਦੀਆਂ, ਉਹਨਾਂ ਨੂੰ ਕੋਈ ਛੱਡ ਨਹੀਂ ਸਕਦਾ ਗਾ ਕਦੇ ਵੀ। ਜਿਸ ਤਰ੍ਹਾਂ ਹਨੇਰਾ ਏ, ਤਾਂ ਹਨੇਰੇ ਤੋਂ ਤੁਸੀਂ ਵਿਚਾਰ ਨਹੀਂ ਕਰ ਸਕਦੇਗੇ ਕਿ ਹਨੇਰੇ ਨੂੰ ਮੈਂ ਸਮਝ ਕੇ ਇਹਨੂੰ ਦੂਰ ਕਰ ਦੂੰਗਾ। ਨਹੀਂ, ਤੁਸੀਂ ਚਾਨਣ ਦੇ ਲਿਆ ਕੇ, ਦੀਵਾ ਜਗਾ ਕੇ, ਰੋਸ਼ਨੀ ਲਿਆ ਕੇ ਹਨੇਰੇ ਨੂੰ ਦੂਰ ਕਰ ਸਕਦੇ ਆ। ਜੇ ਤੁਹਾਡੇ ਅੰਦਰ ਨੈਗੇਟਿਵ ਵਿਚਾਰ ਆ, ਮਾੜੇ ਵਿਚਾਰ ਆ, ਚੰਗੀਆਂ ਚੀਜ਼ਾਂ ਪੜ੍ਹ ਕੇ, ਚੰਗੀਆਂ ਕਿਤਾਬਾਂ ਪੜ੍ਹ ਕੇ ਤੁਸੀਂ ਆਪਦੀ ਜ਼ਿੰਦਗੀ ਨੂੰ ਬਦਲ ਸਕਦੇ ਆ। ਜੇ ਤੁਸੀਂ ਕੰਡਿਆਂ ਦੇ ਬਾਰੇ ਸੋਚਦੇ ਆ, ਤਾਂ ਤੁਸੀਂ ਕੰਡਿਆਂ ਨਾਲ ਲਹੂ ਲੁਹਾਨ ਹੋ ਜਾਓਗੇ। ਤੁਸੀਂ ਫੁੱਲਾਂ ਨੂੰ ਛੂਹੋਗੇ ਤਾਂ ਵੀ ਉਹ ਦਰਦ ਦੇਣਗੇ। ਤੁਸੀਂ ਸਿਰਫ ਫੁੱਲਾਂ ਬਾਰੇ ਸੋਚੋਗੇ ਤਾਂ ਕੰਡੇ ਦਿਖਣਾ ਬੰਦ ਹੋ ਜਾਣਗੇ। ਸਾਡਾ ਜੀਵਨ ਉਹੀ ਆ। ਕੋਈ ਵੀ ਆਦਤ ਛੱਡਣੀ ਆ ਤਾਂ ਦੂਜੀ ਸਟਰੋਂਗ ਆਦਤ, ਜਿਸ ਤਰ੍ਹਾਂ ਪਾਬਲੋ ਨਾਂ ਦਾ ਡਾਕਟਰ ਸੀ ਫਰਾਂਸ ਦੇ ਵਿੱਚ, ਲੋਕਾਂ ਨੂੰ ਸਿਗਰਟ ਛਡਾਉਣ ਦੇ ਵਿੱਚ ਉਹ ਮਾਹਰ ਸੀ। ਜਦੋਂ ਕੋਈ ਸਿਗਰਟ ਨੂੰ ਫੜਦਾ ਸੀਗਾ ਤਾਂ ਉਹ ਇਲੈਕਟ੍ਰਿਕ ਸ਼ੌਕ ਦਿੰਦਾ ਸੀ ਬੋਡੀ ਨੂੰ, ਪੂਰਾ ਤਕੜਾ।
ਤਾਂ ਉਹ ਇਸ ਤਰ੍ਹਾਂ ਸੱਤ ਦਿਨ ਕਰਦਾ ਸੀ। ਕੋਈ ਵੀ ਆਦਤ ਸੱਤ ਦਿਨ ਜਾਂ ਇੱਕੀ ਦਿਨ, ਇਹ ਇੰਨਾ ਕੁ ਪੈਟਰਨ ਹੁੰਦਾ ਗਾ। ਜਦੋਂ ਸੱਤ ਦਿਨ ਉਹ ਬਿਜਲੀਆਂ ਲਾਉਂਦਾ ਸੀ ਨਾ, ਜਦੋਂ ਕੋਈ ਸਿਗਰਟ ਬੀੜੀ ਨੂੰ ਫੜਦਾ ਸੀ, ਤਾਂ ਉਹ ਤੰਬਾਕੂ ਦੇ ਰਸ ਨੂੰ ਭੁੱਲ ਜਾਂਦਾ ਸੀ। ਉਹਦੇ ਦਿਮਾਗ ਦੇ ਵਿੱਚ ਇੱਕ ਉਦਾਸੀ ਆ ਜਾਂਦੀ ਸੀ ਕਿ ਜਦੋਂ ਸ਼ੌਕ ਲੱਗਦਾ ਮੈਨੂੰ ਕੀ ਮਹਿਸੂਸ ਹੁੰਦਾ ਗਾ। ਮਤਲਬ ਕਿ ਮਾੜੀਆਂ ਆਦਤਾਂ ਨੂੰ ਕੁਛ ਹੋਰ ਤਕੜੀਆਂ ਆਦਤਾਂ ਨਾਲ ਬਦਲਿਆ ਜਾ ਸਕਦਾ ਗਾ। ਜਿਸ ਤਰ੍ਹਾਂ ਦਾ ਵੀ ਤੁਹਾਡਾ ਜੀਵਨ ਆ, ਜਿਸ ਤਰ੍ਹਾਂ ਦਾ, ਚਾਹੇ ਇਹ ਚੰਗਾ ਏ, ਗਰੀਬ ਆ, ਅਮੀਰ ਆ, ਦੁੱਖ ਭਰਿਆ ਏ, ਖੁਸ਼ੀ ਭਰਿਆ, ਜਿਸ ਤਰ੍ਹਾਂ ਦਾ ਵੀ ਹੈਗਾ ਏ, ਉਹ ਤੁਹਾਡੀਆਂ ਰਿਪੀਟਡ ਆਦਤਾਂ ਦਾ ਕਲੋਕ ਵਾਈਜ਼ ਜਿਸ ਤਰ੍ਹਾਂ ਦਾ ਪੈਟਰਨ ਦੇ ਵਿੱਚ ਤੁਸੀਂ ਜੀ ਰਹੇ ਆ, ਉਹਦੇ ਕਰਕੇ ਹੀ ਆ। ਔਰ ਜਿਹੜੇ ਸੁਪਨੇ ਬਣਦੇ ਆ, ਇਹ ਉਹ ਪੈਟਰਨ ਤੁਹਾਨੂੰ ਦਿਖਾ ਰਹੇ ਹੁੰਦੇ ਆ ਕਿ ਤੁਹਾਡੀ ਲਾਈਫ ਕਿਹੋ ਜਿਹੀ ਆ। ਮਤਲਬ ਕਿ ਤੁਸੀਂ ਜਾਗਦੇ ਹੋਏ ਕੌਨਸ਼ੀਅਸ ਨਹੀਂ ਹੈਗੇ ਕਿ ਸਾਡੀ ਲਾਈਫ ਕਿਸ ਤਰ੍ਹਾਂ ਦੀ ਆ, ਤਾਂ ਸੁਪਨਿਆਂ ਰਾਹੀਂ ਤੁਹਾਡਾ ਅਵਚੇਤਨ ਮਾਈਂਡ, ਸਬਕੌਂਸ਼ੀਅਸ ਮਾਈਂਡ ਤੁਹਾਨੂੰ ਦਿਖਾ ਰਿਹਾ ਹੁੰਦਾ ਕਿ ਤੁਸੀਂ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੇ ਆ। ਠੀਕ ਆ, ਇਹ ਸਿਰਫ ਭਾਗ ਦੂਜਾ ਹੈ। ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸੂੰਗਾ ਇਹ ਸਭ ਚੀਜ਼ਾਂ ਕਿਵੇਂ ਘਟਨਾ, ਸੁਪਨੇ ਤੁਹਾਨੂੰ ਕਿਵੇਂ ਦਿਖਾਉਂਦੇ ਆ, ਤੁਸੀਂ ਕਿਸ ਤਰ੍ਹਾਂ ਜੀ ਰਹੇ ਹੋ, ਕਿਸ ਤਰ੍ਹਾਂ ਜੀ ਸਕਦੇ ਹੋ। ਨੈਕਸਟ ਵੀਡੀਓ ਪਾਰਟ ਥ੍ਰੀ ਦੇ ਵਿੱਚ ਅੱਗੇ ਕੰਟੀਨਿਊ ਕਰਾਂਗੇ। ਤੁਸੀਂ ਦੇਖ ਰਹੇ ਆ project wisdom.